ਧਰਮ ਤੇ ਰਾਜਨੀਤੀ ਨੂੰ ਕਦੀ ਜੁਦਾ ਨਹੀਂ ਕੀਤਾ ਜਾ ਸਕਦਾ, ਇਹ ਗੱਲ ਪੱਕੀ ਆ। ਇਹ ਪਿਛਲੇ 10-15 ਸਾਲਾਂ 'ਚ ਕਾਮਰੇਡੀ ਪ੍ਰਚਾਰ ਹੋਇਆ ਜੀ, ਇਹ ਧਰਮ ਦੀ ਗੱਲ ਕਰਨ ਵਾਲੀ ਜਗ੍ਹਾ ਵਾ, ਇੱਥੇ ਰਾਜਨੀਤੀ ਨਾ ਵਾੜਿਓ। ਰਾਜਨੀਤੀ ਵਾੜੀਏ ਕਿਉਂ ਨਾ? ਜੇ ਰਾਜਨੀਤੀ ਨਾ ਵਾੜਨੀ ਹੁੰਦੀ ਤਾਂ darbarsahib ਦੇ ਸਾਹਮਣੇ ਅਕਾਲ ਤਖਤ ਛੇਵੇਂ ਬਾਪੂ ਨੇ ਨਹੀਂ ਸੀ ਬਣਾਉਣਾ, ਹੋਰ ਕਿਤੇ ਬਣਾ ਦਿੰਦਾ। ਧਰਮ ਦਾ ਕੇਂਦਰ ਹੈਗਾ ਸੀ ਸਾਹਮਣੇ, ਰਾਜਨੀਤੀ ਦਾ ਕੇਂਦਰ ਬਣਾਉਣ ਦੀ ਕੀ ਲੋੜ ਸੀ? ਤੇ ਜੇ ਧਰਮ ਦੇ ਨਾਲ ਰਾਜਨੀਤੀ ਦੀ ਗੱਲ ਸਾਂਝੀ ਨਹੀਂ ਹੋਣੀ ਚਾਹੀਦੀ ਤੇ ਅਕਾਲੀ ਬਾਬਾ ਫੂਲਾ ਸਿੰਘ ਜਵਾਬ ਦੇ ਦਿੰਦਾ ਮਹਾਰਾਜਾ ਰਣਜੀਤ ਸਿੰਘ ਨੂੰ, ਜਾਓ ਭਈ ਆਪਣਾ ਕੰਮ ਕਰੋ, ਮੈਂ ਧਾਰਮਿਕ ਲੀਡਰ ਹਾਂ, ਮੈਂ ਇਹੋ ਜਿਹੀ ਲੜਾਈ 'ਚ ਕਿਉਂ ਪੈਣਾ? ਉਹਨੇ ਆਖਿਆ ਨਹੀਂ, ਜਦੋਂ ਗੱਲ ਪੰਥ ਦੀ ਹੋਵੇਗੀ, ਜਦੋਂ ਮਸਲਾ ਕੌਮ ਦਾ ਹੋਵੇਗਾ, ਧਰਮ ਤੇ ਰਾਜਨੀਤੀ ਇਕੱਠੇ ਹੋ ਕੇ ਜਿੱਦਣ ਕੰਮ ਕਰਨਗੇ ਉਦਣ ਪੰਥ ਦੀ ਨਈਆ ਪਾਰ ਹੋਵੇਗੀ। ਗੁਰਦੁਆਰਾ ਸਾਨੂੰ ਇਕੱਲੇ ਤੱਪੜ ਝਾੜਨੇ ਥੋੜਾ ਸਿਖਾਉਂਦਾ, ਬਾਟੇ ਮਾਂਜਣੇ ਨਹੀਂ ਸਿਖਾਉਂਦਾ, ਕੱਲੀ ਭਗਤੀ ਮਾਲਾ ਫੇਰਨੀ ਨਹੀਂ ਸਿਖਾਉਂਦਾ। ਗੁਰਦੁਆਰੇ ਦੀ ਗੁਰਬਾਣੀ ਦੇ ਵਿੱਚੋਂ ਸਾਨੂੰ ਧਾਰਮਿਕ ਸੋਝੀ ਵੀ ਮਿਲਦੀ ਆ, ਸਮਾਜਿਕ ਸੋਝੀ ਵੀ ਮਿਲਦੀ ਆ, ਤੇ ਰਾਜਨੀਤੀ ਕਿੱਦਾਂ ਕਰਨੀ ਆ ਉਹ ਵੀ ਸੋਝੀ ਇੱਥੋਂ ਲੈਣੀ ਸੀ। ਅਸੀਂ ਰਾਜਨੀਤੀ ਚੁੱਕ ਕੇ ਬਾਹਰ ਮਾਰੀ ਤੇ ਰਾਜਨੀਤੀ ਦੇ ਫਿਰ ਤੁਹਾਨੂੰ ਪਤਾ ਹੀ ਆ ਕਿੰਨਾ ਹੱਥਾਂ ਜਾ ਕੇ ਜੋ ਜੂਆ ਖੇਡਣ ਵਾਲੇ, ਜੋ ਲੁੱਚੇ ਲਫੰਗੇ, ਰਾਜਨੀਤੀ ਦੇ ਚੌਧਰੀ ਤੇ ਉਹ ਬਣ ਕੇ ਬਹਿ ਗਏ। ਉਹਨਾਂ ਆਖਿਆ ਇੰਨਾ ਕਿਹੜਾ ਆਉਣਾ ਇਹ ਪਾਸੇ, ਤੁਸੀਂ ਫੇਰੋ ਮਾਲਾ, ਤੁਸੀਂ ਝਾੜੀ ਜਾਓ ਤੱਪੜ, ਤੁਸੀਂ ਫੇਰੀ ਜਾਓ ਮਾਲਾ, ਤੁਸੀਂ ਕਰੀ ਜਾਓ ਸਿਮਰਨ। ਰਾਜਨੀਤੀ ਤੇ ਧਰਮ ਨੂੰ ਜੁਦਾ ਨਹੀਂ ਕੀਤਾ ਜਾ ਸਕਦਾ। ਤੁਹਾਡਾ ਗ੍ਰੰਥੀ ਸਿੰਘ ਉੱਥੇ ਪੜੂਗਾ ਘੜੀ ਕੁ ਤੱਕ, ਉਹਨੇ ਆਖਣਾ ਨਹੀਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਤੇ ਸਿੱਧਾ ਸਿੱਧਾ ਰਾਜਨੀਤੀ ਆ, ਚੈਲੰਜ ਆ। ਫਿਰ ਇਹ ਵੀ ਕੱਢ ਦਿਓ ਬਾਹਰ ਗੁਰਦੁਆਰੇ ਦੇ ਵਿੱਚੋਂ ਜੇ ਰਾਜਨੀਤੀ ਦੀ ਗੱਲ ਨਹੀਂ ਕਰਨੀ, ਇੱਥੇ ਨਹੀਂ ਕਰਨੀ। ਤੇ ਤੁਹਾਡੇ ਗ੍ਰੰਥੀ ਸਿੰਘ ਨੇ ਪੜ੍ਹਨਾ ਨਹੀਂ ਉੱਥੇ ਬਹਿ ਕੇ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ। ਆਹ ਤੇ ਸਿੱਧੀ ਸਿੱਧੀ ਰਾਜਨੀਤੀ ਆ। ਦਿੱਲੀ ਦਰਬਾਰ ਨੂੰ ਚੈਲੰਜ ਆ, ਫਿਰ ਉਹ ਵੀ ਕੱਢ ਦਈਏ ਅਸੀਂ। ਅਸਲ 'ਚ ਧਰਮ ਤੇ ਰਾਜਨੀਤੀ ਨੂੰ ਜੁਦਾ ਨਹੀਂ ਕੀਤਾ ਜਾ ਸਕਦਾ। ਗੁਰਦੁਆਰੇ ਇਕੱਲੇ ਧਾਰਮਿਕ ਕੇਂਦਰ ਨਹੀਂ ਆ, ਸਾਡੀ ਰਾਜਨੀਤੀ ਪ੍ਰਭੂ ਸੱਤਾ ਦਾ ਕੇਂਦਰ ਵੀ ਗੁਰਦੁਆਰੇ ਹੀ ਆ। ਪਰ ਬੜੀ ਪਲੈਨਿੰਗ ਸਾਡੇ ਤੇ ਉਹਨਾਂ ਚਲਾਈ ਵੀ ਗੁਰੂ ਗ੍ਰੰਥ ਸਾਹਿਬ ਦੀ ਰੌਸ਼ਨੀ ਵਿੱਚ ਇਹਨਾਂ ਨੂੰ ਪਤਾ ਲੱਗਦਾ ਵੀ ਰਾਜਨੀਤੀ ਕਰਨੀ ਕਿੱਦਾਂ। ਐਵੇਂ ਥੋੜਾ ਦੁਨੀਆ ਦਾ ਬੈਸਟ ਰਾਜ ਇਹਨਾਂ ਨੇ ਕਰਕੇ ਵਿਖਾਇਆ। ਆਂਦੇ ਵੀ ਹੌਲੀ ਹੌਲੀ ਇਹਨਾਂ ਦੇ ਗੁਰਦੁਆਰਿਆਂ ਵਿੱਚੋਂ ਰਾਜਨੀਤੀ ਕਰਨੀ ਕਿੱਦਾਂ ਵਾ। ਇਹ ਜਿਹੜਾ ਟੌਪਿਕ ਆ ਬੰਦ ਹੀ ਕਰ ਦਿਓ, ਇਹ ਚੈਪਟਰ ਕਲੋਜ਼ ਕਰ ਦਿਓ, ਜਿਹੜਾ ਕਰੇ ਗੱਲ ਉਹਦੇ ਗਲ ਪਵਾ ਦਿਓ ਬੰਦੇ ਅਗਲੇ ਬੰਨੇ ਉਠਾ ਕੇ। ਨੁਕਸਾਨ ਹੋਇਆ ਸਾਡਾ ਇਹਦੇ ਵਿੱਚ। ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਹਰ ਚੀਜ਼ ਦੱਸੀ ਸੀ, ਧਰਮ ਦੀ ਵੀ, ਰਾਜਨੀਤੀ ਦੀ ਵੀ। ਅਸੀਂ ਆਪਣੇ ਪੈਰ ਤੇ ਕੁਹਾੜਾ ਆਪ ਮਾਰਿਆ, ਜਦੋਂ ਕਿ ਰਾਜਨੀਤਿਕ ਮੁੱਦੇ ਵੀ ਇੱਥੇ ਬਹਿ ਕੇ ਜੇ ਕਿਤੇ ਨਜਿੱਠੇ ਜਾਂਦੇ ਤੇ ਸਿੱਖ ਕੌਮ ਕਦੀ ਪੱਗੋ ਪੱਗੀ ਨਾ ਹੁੰਦੀ।
ਸਾਡੇ ਪੱਗੋ ਪੱਗੀ ਹੋਣ ਦਾ ਕਾਰਨ ਹੀ ਇਹ ਆ ਕਿ ਜਦੋਂ ਅਸੀਂ ਲੀਡਰਾਂ ਦੇ ਘਰਾਂ 'ਚ ਬਹਿ ਕੇ ਫੈਸਲੇ ਕਰਨੇ, ਜੁੱਤੀਆਂ ਹੀ ਖਾ ਕੇ ਨਿਕਲਣਾ ਸੀ। ਲੀਡਰ ਤੇ ਕਿਸੇ ਦਾ ਸਕਾ ਨਹੀਂ ਨਾ ਹੈਗਾ। ਉਹਨੇ ਇਹਨੂੰ ਗੱਲ ਹੋਰ ਆਖਣੀ ਆ, ਦੂਜੇ ਨੂੰ ਗੱਲ ਫੋਨ ਤੇ ਹੋਰ ਕਹਿ ਦੇਣੀ, ਉਹਨੇ ਆਪਣਾ ਵੀ ਟੌਰ ਜਿਹਾ ਬਣਾ ਕੇ ਰੱਖਣਾ। ਜੇ ਉਹੋ ਹੀ ਸਾਰੇ ਮੁੱਦੇ ਐਸ ਗੁਰੂ ਦੀ ਰੌਸ਼ਨੀ 'ਚ ਕੀਤੇ ਜਾਂਦੇ, ਸਾਡੇ ਝਗੜੇ ਤੇ ਬਖੇੜੇ ਕਦੇ ਦੇ ਖਤਮ ਹੋ ਜਾਣੇ ਸੀ। ਕੌਮ ਦਾ ਧਾਰਮਿਕ ਲੀਡਰ ਤੁਰਿਆ, ਲੋਕਾਂ ਨੇ ਕੋਠਿਆਂ ਤੇ ਚੜ੍ਹ ਕੇ ਵੇਖਿਆ, ਉਹਨਾਂ ਆਖਿਆ ਜਿਸ ਕੌਮ ਦਾ ਧਾਰਮਿਕ ਲੀਡਰ ਰਾਜਨੀਤਿਕ ਮੁੱਦੇ 'ਚ ਅਗਵਾਈ ਕਰਕੇ ਤੁਰੇਗਾ, ਉਹ ਕੌਮ ਕਿੱਦਾਂ ਹਾਰ ਸਕਦੀ ਆ? ਲਓ ਜੀ, ਅਕਾਲੀ ਬਾਬਾ ਫੂਲਾ ਸਿੰਘ ਪਹੁੰਚ ਗਿਆ ਮੁਲਤਾਨ। ਸਮਾਂ ਹੋ ਜਾਣਾ ਛੇਤੀ। ਜਦੋਂ ਪਹੁੰਚ ਗਿਆ ਤੇ ਅਗਲੇ ਬੰਨੇ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਆ ਸ਼ਹਿਜ਼ਾਦਾ ਖੜਕ ਸਿੰਘ, ਉਹ ਮਿਲਿਆ। ਉਹਨੇ ਅਕਾਲੀ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਕਹਿੰਦਾ ਅਕਾਲੀ ਜੀ ਹਾਲਤ ਬੜੀ ਮਾੜੀ ਆ ਸਾਡੀ। ਮੁਲਤਾਨ ਦੇ ਕਿਲੇ ਦੀਆਂ ਕੰਧਾਂ 'ਚ ਪਤਾ ਨਹੀਂ ਕੀ ਭਰਿਆ ਵਾ, 6 ਮਹੀਨੇ ਹੋ ਗਏ ਸਾਨੂੰ ਤੋਪਾਂ ਚਲਾਉਂਦਿਆਂ, ਗੋਲੇ ਵਰਾਉਂਦਿਆਂ, ਇੱਕ ਇੱਟ ਨਹੀਂ ਸਾਡੇ ਕੋਲੋਂ ਥੱਲੇ ਡਿੱਗੀ। ਅਕਾਲੀ ਜੀ ਜੰਗ ਹੋਣਾ ਵਾ, ਬੜਾ ਭਿਆਨਕ ਹੋਣਾ ਵਾ, ਤੁਸੀਂ ਦੂਰੋਂ ਆਏ ਜੇ, ਤੁਹਾਡੇ ਆਰਾਮ ਵਾਸਤੇ ਪ੍ਰਬੰਧ ਕੀਤਾ, ਸੋਹਣਾ ਤੰਬੂ ਲੱਗਾ ਵਾ, ਸੋਹਣਾ ਸ਼ਮਿਆਨਾ ਲੱਗਾ ਵਾ। ਕਹਿੰਦੇ ਨੇ ਅਕਾਲੀ ਬਾਬਾ ਫੂਲਾ ਸਿੰਘ ਉਸ ਤੰਬੂ 'ਚ ਚਲਾ ਗਿਆ, ਮੰਜਾ ਲੱਗਾ ਸੀ, ਜਦੋਂ ਮੰਜੇ ਤੇ ਬਹਿ ਗਿਆ ਨਾ, ਤੇ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਮੰਜੇ ਤੇ ਲੰਮਾ ਪੈ ਗਿਆ ਤੇ ਸਾਹਮਣੇ ਵੇਖ ਕੇ ਤੇ ਇੱਕਦਮ ਉੱਠ ਕੇ ਬਹਿ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਸ਼ਹਿਜ਼ਾਦਾ ਖੜਕ ਸਿੰਘ ਕਹਿੰਦਾ ਅਕਾਲੀ ਜੀ ਮੰਜਾ ਨਹੀਂ ਚੰਗਾ ਲੱਗਾ, ਬਿਸਤਰਾ ਨਹੀਂ ਚੰਗਾ ਲੱਗਾ, ਤੰਬੂ ਨਹੀਂ ਚੰਗਾ ਲੱਗਾ, ਗੱਲ ਕੀ ਆ, ਉੱਠ ਕੇ ਕਿਹੜੀ ਗੱਲੋਂ ਖਲੋਗੇ ਜੀ? ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਆਖਿਆ ਬੇਟਾ ਇੱਧਰ ਆ, ਆਓ ਸਾਹਮਣੇ ਕੀ ਦਿਸਦਾ? ਕਹਿੰਦਾ ਜੀ ਮੁਲਤਾਨ ਦਾ ਕਿਲਾ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਮੁਲਤਾਨ ਦਾ ਕਿਲਾ ਨਹੀਂ, ਮੁਲਤਾਨ ਦੇ ਕਿਲੇ ਦੇ ਉੱਤੇ ਵੇਖ ਕੀ ਆ? ਕਹਿੰਦਾ ਜੀ ਦੁਸ਼ਮਣ ਦਾ ਝੰਡਾ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਸ਼ਹਿਜ਼ਾਦਾ ਖੜਕ ਸਿਆਂ, ਜਿਸ ਕੌਮ ਦੇ ਧਾਰਮਿਕ ਤੇ ਰਾਜਨੀਤਿਕ ਲੀਡਰ ਦੂਜਿਆਂ ਦੇ ਝੰਡਿਆਂ ਥੱਲੇ ਆਰਾਮ ਕਰਨ ਗਿੱਝ ਜਾਣ, ਉਹ ਕੌਮ ਅੱਜ ਵੀ ਡਾਂਗਾ ਖਾਊਗੀ ਤੇ ਕੱਲ ਵੀ ਡਾਂਗਾ ਖਾਊਗੀ। ਬੱਚੂ ਆਰਾਮ ਕਰਾਂਗੇ, ਝੰਡਾ ਉਹਨਾਂ ਦਾ ਪੁੱਟ ਕੇ ਜਿੰਨਾ ਚਿਰ ਆਪਣਾ ਨਹੀਂ ਲਾ ਲੈਂਦੇ, ਆਰਾਮ ਹਰਾਮ ਹੈ ਸਾਡੇ ਵਾਸਤੇ। ਆ ਸੋਚ ਕਿਹੜੀ ਲੀਡਰਸ਼ਿਪ ਲੈ ਕੇ ਆਊਗੀ? ਇਹਦੇ ਦਿੱਲੀ ਦੇ ਦਲਾਲ ਬਣੇ ਫਿਰਦੇ, ਪਹਿਲੇ ਵੀ ਬਣੇ ਫਿਰਦੇ ਸੀ, ਆ ਵੀ ਬਣੀ ਫਿਰਦੇ, ਵਿੱਚ ਘਰਲੇ ਵੀ ਬਣੇ ਫਿਰਦੇ ਸੀ। ਇਹਦੇ ਦਿੱਲੀ ਨੂੰ ਭੱਜ ਭੱਜ ਜਾਂਦੇ ਆ, ਪੰਜਾਬ ਦੇ ਤੇ ਸਕੇ ਹੀ ਨਹੀਂ ਹੋਏ ਅਜੇ ਤੱਕ। ਜੇ ਪੰਜਾਬ ਦੇ ਸਕੇ ਹੁੰਦੇ ਤੇ ਪੰਜਾਬ ਇਹਨਾਂ ਨੂੰ ਬੜਾ ਕੁਝ ਦਿੰਦਾ। ਇਹ ਦਿੱਲੀ ਦੀਆਂ ਬਾਰੀਆਂ ਨਾਲ ਚੰਬੜਦੇ ਫਿਰਦੇ ਆ। ਦਿੱਲੀ ਨੇ ਪੈਰ ਦੀ ਜੁੱਤੀ ਬਣਾ ਕੇ ਰੱਖੀ ਲੀਡਰਸ਼ਿਪ, ਤੇ ਸਾਡੇ ਲੀਡਰਸ਼ਿਪਾਂ ਨੇ ਤੁਹਾਨੂੰ ਨਿਕੰਮੇ ਤੇ ਜ਼ੀਰੋ ਕਰ ਦਿੱਤਾ। ਹੁਣ ਅਕਾਲੀ ਬਾਬਾ ਫੂਲਾ ਸਿੰਘ ਵਰਗੀ ਸਪਿਰਿਟ ਲਿਆਉਣੀ ਕਿੱਥੋਂ ਆ? ਉਹ ਕਹਿੰਦਾ ਆਰਾਮ, ਝੰਡਾ ਉਹਨਾਂ ਦਾ ਤੇ ਮੈਂ ਲੰਮੇ ਪੈ ਜਾ। ਜਦਣ ਮੇਰਾ ਕੇਸਰੀ ਨਿਸ਼ਾਨ ਸਾਹਿਬ ਲਿਆ ਕੇ ਲਾਓਗੇ, ਮੈਂ 2 ਘੰਟੇ ਵੱਧ ਸੌਂ ਕੇ ਜਾਊਂਗਾ। ਲਿਆਓ ਸਾਡੀਆਂ ਤੋਪਾਂ। ਭੰਗੀਆਂ ਵਾਲੀ ਤੋਪ ਲਿਆਂਦੀ ਗਈ, ਇਹ ਅਬਦਾਲੀ ਨੇ ਬਣਾਈ ਸੀ। ਹੁਣ ਆ ਵੀ ਇੱਕ ਕਾਰਨਾਮਾ ਹੀ ਆ। ਜਿਹੜੇ ਅਬਦਾਲੀ ਨੂੰ ਅਫਗਾਨਿਸਤਾਨ ਵਿੱਚ ਬਾਬਾ ਅਫਗਾਨ ਕਹਿੰਦੇ ਆ, ਉਹਨੇ ਹਿੰਦੂਆਂ ਦੇ ਘਰਾਂ ਵਿੱਚੋਂ ਕਹਿ, ਤਾਂਬਾ ਤੇ ਪਿੱਤਲ ਇਕੱਠਾ ਕਰਕੇ ਇੱਕ ਤੋਪ ਬਣਾਈ ਸੀ, ਜਿਹਦਾ ਨਾਂ ਰੱਖਿਆ ਸੀ ਜਮ ਜਮ। ਹਿੰਦੂਆਂ ਦੇ ਘਰਾਂ ਚੋਂ ਉਹਨੇ ਸਮਾਨ ਇਕੱਠਾ ਕੀਤਾ ਸੀ ਉਹ। ਤੇ ਉਸ ਤੋਪ ਦੇ ਉੱਤੇ ਇੱਕ ਲਾਈਨ ਲਿਖੀ ਹੁੰਦੀ ਸੀ, ਪੀਕਰੇ ਅਜ਼ਦਾਹਾ ਆਤਿਸ਼ਬਾਰ, ਅੱਗ ਵਰਾਉਣ ਵਾਲੀ। ਤੇ ਜਦੋਂ ਅਬਦਾਲੀ ਤੁਹਾਡੇ ਵੱਡਿਆਂ ਨੇ ਡਾਂਗ ਫੇਰ ਕੇ ਪੰਜਾਬ ਚੋਂ ਕੱਢਿਆ ਨਾ, ਅਟਕ ਦਰਿਆ ਦੇ ਕੰਢੇ ਉੱਤੇ ਦੁਨੀਆ ਦੀ ਸਭ ਤੋਂ ਵੱਡੀ ਤੋਪ ਸਰਦਾਰਾਂ ਨੇ ਅਬਦਾਲੀ ਦੇ ਕੋਲੋਂ ਖੋਹ ਕੇ ਵਿਖਾਈ ਸੀ। ਆਹ ਸੀ ਤੁਹਾਡੇ ਵਡਾਰਿਆਂ ਦਾ ਜਜ਼ਬਾ। ਸਾਡੇ ਤੇ ਅਜੇ ਤੱਕ ਆਪਣਾ ਨਾ ਤੇ ਕਤਲੇਆਮ ਦਾ ਇਨਸਾਫ ਲੈ ਸਕੇ, ਨਾ SYL ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਦੇ ਅੰਗ ਨਾਲੀਆਂ ਗਲੀਆਂ ਰੂੜੀਆਂ ਚ ਰੁਲ ਗਏ। ਸਾਡੇ ਕੋਲ ਤੇ ਆਹ ਮਸਲੇ ਹੱਲ ਨਹੀਂ ਹੋਏ, ਤੋਪਾਂ ਇਹਨਾਂ ਨੇ ਖੋਹ ਖੋਹਣੀਆਂ ਸਾਡੇ ਲੀਡਰਾਂ ਨੇ ਕਿਸੇ ਦੀਆਂ। ਇਹ ਮਾਵਾਂ ਦੇ ਪੁੱਤ ਮਰਵਾ ਦੇਣ, ਜਿੰਨੇ ਮਰਜ਼ੀ ਮਰਵਾ ਦੇਣ ਸੰਘਰਸ਼ ਦੇ ਨਾਂ ਦੇ ਉੱਤੇ, ਕੀਤਾ ਇਹਨਾਂ ਨੇ ਕੱਖ ਨਹੀਂ ਜੇ ਸਾਡੇ ਵਾਸਤੇ। ਉਹ ਤੋਪ ਸੀ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ। ਚਾਰ ਗੋਲੇ ਚੱਲੇ, ਮੁਲਤਾਨ ਦੀ ਕੰਧ ਦੀਆਂ ਇੱਟਾਂ ਥੱਲੇ ਡਿੱਗੀਆਂ। ਅੱਜ 6 ਮਹੀਨਿਆਂ ਬਾਅਦ ਸ਼ਹਿਜ਼ਾਦਾ ਖੜਕ ਸਿੰਘ ਹੱਸਿਆ, ਕਹਿੰਦਾ ਅਕਾਲੀ ਜੀ ਤੇਰੇ ਆਉਣ ਦੇ ਨਾਲ ਹੀ ਨਵੀਂ ਰੂਹ ਫੂਕੀ ਗਈ ਆ। ਆਹ ਦਿਨ ਵੇਖਣ ਨੂੰ ਤੇ 6 ਮਹੀਨੇ ਹੋ ਗਏ ਤਰਸਦਿਆਂ। ਚਾਰ ਗੋਲੇ ਭੰਗੀਆਂ ਦੀ ਤੋਪ ਚੋਂ ਚੱਲੇ ਤੇ ਚਾਰ ਇੱਟਾਂ ਥੱਲੇ ਡਿੱਗੀਆਂ। ਅਕਾਲੀ ਕਹਿੰਦਾ ਹੋਰ ਚਲਾਓ ਤੋਪ। ਤੋਪਚੀ ਕਹਿੰਦਾ ਜੀ ਤੋਪ ਤੇ ਚੱਲਣੀ ਬੰਦ ਹੋ ਗਈ। ਮੈਂ ਕਿਹਾ ਕਿਉਂ? ਕਹਿੰਦੇ ਜੀ ਤੋਪ ਦਾ ਪਹੀਆ ਟੁੱਟ ਗਿਆ ਵਾ, ਤੋਪ ਅਨਬੈਲੈਂਸ ਹੋ ਕੇ ਥੱਲੇ ਡਿੱਗ ਪਈ ਆ, ਭਾਰੀ ਆ ਤੋਪ, ਨਾ ਏਡੀ ਛੇਤੀ ਪਹੀਆ ਬਣਨਾ ਵਾ, ਨਾ ਏਡੀ ਛੇਤੀ ਉੱਥੇ ਕੋਈ ਗੱਲਬਾਤ ਹੋਣੀ ਆ। ਅਕਾਲੀ ਕਹਿੰਦਾ ਤੋਪ ਇਹੋ ਚੱਲੇਗੀ ਜਿੱਦਾਂ ਮਰਜ਼ੀ ਕਰੋ। ਹੁਣ ਤੋਪਚੀ ਕੀ ਕਹਿੰਦਾ? ਕਹਿੰਦਾ ਤੋਪ ਚੱਲੇਗੀ, ਪਰ ਤੁਹਾਡੇ ਚੋਂ ਕੋਈ ਬੰਦਾ ਆ ਕੇ ਇਸ ਤੋਪ ਦੇ ਥੱਲੇ ਮੋਢਾ ਦੇ ਕੇ ਤੇ ਤੋਪ ਚੁੱਕ ਕੇ ਤੋਪ ਦਾ ਬੈਲੈਂਸ ਸਹੀ ਕਰ ਦਵੇ, ਮੈਂ ਗੋਲਾ ਚਲਾ ਦਿਆਂਗਾ। ਪਰ ਹੈਰਾਨੀ ਦੀ ਗੱਲ ਇਹ ਆ ਵੀ ਪ੍ਰੈਸ਼ਰ ਇੰਨਾ ਜ਼ਿਆਦਾ ਹੋਵੇਗਾ, ਧਮਕ ਇੰਨੀ ਜ਼ਿਆਦਾ ਹੋਵੇਗੀ, ਜਿਹੜਾ ਬੰਦਾ ਉਸ ਤੋਪ ਦੇ ਥੱਲੇ ਮੋਢਾ ਦੇਵੇਗਾ ਉਸ ਬੰਦੇ ਦੀ ਉੱਥੇ ਮੌਤ ਹੋਣੀ ਆ, ਜਿਹਦੇ ਮਰਨ ਵਾਸਤੇ ਤਿਆਰ ਜੇ ਤੇ ਤੋਪ ਥੱਲੇ ਮੋਢਾ ਦੇ ਦਿਓ। ਹੁਣ ਅਗਲੀ ਗੱਲ ਤੁਹਾਡੇ ਵਿਰਸੇ ਦੀ ਆ, ਇਤਿਹਾਸ ਦੀ ਆ, ਮੈਂ ਨਹੀਂ ਕਹਿਣੀ। ਮੁਸਲਮਾਨ ਲਖਾਰੀ ਆ ਗੁਲਾਮ ਜਲਾਨੀ, ਚਸ਼ਮਦੀਦ ਅੱਖੋਂ ਡਿੱਠਾ ਹਾਲ ਲਿਖਿਆ ਉਹਨੇ। ਉਹ ਕਹਿੰਦਾ ਵੀ ਮੈਂ ਨਕਲੀ ਦਾੜ੍ਹੀ ਤੇ ਨਕਲੀ ਪੱਗ ਬੰਨ੍ਹ ਕੇ ਉੱਥੇ ਆ ਗਿਆ ਜਿੱਥੇ ਰੌਲਾ ਪੈਂਦਾ ਸੀ। ਮੈਂ ਕਹਿੰਦਾ ਉਹਦੇ ਜਸੂਸੀ ਕਰਨ ਆਇਆ ਹਾਂ, ਰਿਪੋਰਟ ਲਿਖਣ ਵਾਸਤੇ ਆਇਆ, ਮੈਂ ਮੁਲਤਾਨ ਦੇ ਕਿਲ੍ਹੇ ਵਿੱਚੋਂ ਆਇਆ ਹਾਂ। ਕਹਿੰਦਾ ਮੇਰੇ ਆਉਂਦਿਆਂ ਨੂੰ ਪਹੀਆ ਟੁੱਟ ਚੁੱਕਾ ਸੀ ਤੇ ਤੋਪਚੀ ਕਹਿੰਦਾ ਵੀ ਥੱਲੇ ਮੋਢਾ ਡਾਉਣਾ, ਤੇ ਕਹਿੰਦਾ ਮੇਰਾ ਨਿਕਲ ਗਿਆ ਹਾਸਾ। ਹਾਸਾ ਮੇਰਾ ਇਸ ਕਰਕੇ ਨਿਕਲਿਆ ਵੀ ਆਂਦੇ ਸਿੱਖਾਂ 'ਚ ਪਿਆਰ ਬੜਾ, ਸਿੱਖਾਂ 'ਚ ਮੁਹੱਬਤ ਬੜੀ ਆ। ਉਹ ਜਿੰਨਾ ਚਿਰ ਕੰਮ ਬਣਦੇ ਜਾਣ ਓਨਾ ਚਿਰ ਤੇ ਸਾਰੇ ਪਿਆਰ ਵਾਲੇ ਹੁੰਦੇ ਆ, ਜਦੋਂ ਕੰਮ ਵਿਗੜ ਜੇ ਫਿਰ ਤੇ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ ਬੰਦੇ ਤਿੰਨ ਚਾਰ ਹੀ ਖਲੋਂਦੇ ਹੁੰਦੇ ਆ। ਹੁਣ ਐਡਾ ਵੱਡਾ ਕੰਮ ਹੋਣ ਡਿਆ, ਬਹੁਤਿਆਂ ਤੇ ਘਰਾੜੇ ਮਾਰ ਦੇਣੇ ਜਾ ਕੇ। ਜਦੋਂ ਕੰਮ ਵਿਗੜ ਗਿਆ, ਬਹੁਤੇ ਫੋਟੋ ਵਾਲੇ ਆ, ਬਹੁਤੇ ਸਰੋਪੇ ਵਾਲੇ ਆ, ਉਦੋਂ ਬੰਦੇ ਤਿੰਨ ਚਾਰ ਹੀ ਲੱਭਦੇ ਹੁੰਦੇ ਵੀ ਜਿਹੜੇ ਖਲੋਣਗੇ ਐਂਡ ਤੱਕ।
ਉਹ ਕਹਿੰਦਾ ਵੀ ਮੈਨੂੰ ਪਤਾ ਲੱਗਾ ਵੀ ਸਿੱਖਾਂ 'ਚ ਪਿਆਰ ਬੜਾ, ਤੇ ਮੇਰਾ ਹਾਸਾ ਤਦ ਨਿਕਲਿਆ ਵੀ ਸਿੱਖ ਹੁਣ ਲੜਨਗੇ। ਮੌਤ ਨੂੰ ਮਾਸੀ ਆਖੂ ਕਿਹੜਾ? ਉਹਨੇ ਕਹਿਣਾ ਤੂੰ ਥੱਲੇ ਹੋ, ਉਹਨੇ ਕਹਿਣਾ ਤੂੰ ਥੱਲੇ ਹੋ। ਕਹਿੰਦਾ ਮੈਂ ਵੀ ਉੱਥੇ ਆ ਗਿਆ ਜਿੱਥੇ ਰੌਲਾ ਪਵੇ, ਤੇ ਮੈਂ ਪੁੱਛ ਬੈਠਾ ਸਿੱਖਾਂ ਨੂੰ ਵੀ ਲੜਦੇ ਕਿਉਂ ਜੇ? ਉਹ ਕਹਿੰਦੇ ਲੜਦੇ ਇਸ ਕਰਕੇ ਆ ਵੀ ਤੋਪਚੀ ਕਹਿੰਦਾ ਤੋਪ ਥੱਲੇ ਮੋਢਾ ਦਿਓ, ਤੇ ਕਹਿੰਦਾ ਮੈਂ ਪੁੱਛ ਬੈਠਾ ਵੀ ਤੁਸੀਂ ਹੁਣ ਲੜਨ ਤੋਂ ਭੱਜਦੇ ਹੋਣੇ ਜੇ ਥੱਲੇ ਮੋਢਾ ਡਾਹੁਣ ਤੋਂ। ਕਹਿੰਦਾ ਸਰਦਾਰ ਇੱਕ ਬੋਲ ਕੇ ਕਹਿੰਦਾ ਅਸੀਂ ਲੜਦੇ ਇਸ ਕਰਕੇ ਆ ਵੀ ਅਸੀਂ ਵਾਰੀ ਪਹਿਲਾਂ ਲਵਾਉਣੀ ਆ, ਇਹਦਾ ਜੀ ਕਰਦਾ ਵੀ ਪਹਿਲਾਂ ਮੈਂ ਮੋਢਾ ਡਾਹ ਦਿਆਂ। ਇਹ ਗੁਲਾਮ ਜਲਾਨੀ ਨੇ ਅੱਖੋਂ ਡਿਠਾਲ ਵੇਖਿਆ ਸਿੱਖਾਂ ਦਾ। ਕਹਿੰਦਾ ਇਹਦਾ ਜੀ ਕਰਦਾ ਮੈਂ ਪਹਿਲਾਂ ਮੋਢਾ ਡਾਹ ਦਿਆਂ, ਇਹਦਾ ਜੀ ਕਰਦਾ ਮੈਂ ਪਹਿਲਾਂ ਮੋਢਾ ਡਾਹ ਦਿਆਂ, ਉਹਦਾ ਜੀ ਕਰਦਾ ਮੈਂ ਪਹਿਲਾਂ ਮੋਢਾ ਡਾਹ ਦਿਆਂ। ਅਸੀਂ ਲੜਦੇ ਤਾਂ ਦਿਆਂ ਵੀ ਮੁੜ ਕੇ ਪਤਾ ਨਹੀਂ ਵਾਰੀ ਆਉਣੀ ਕਿ ਨਹੀਂ ਆਉਣੀ, ਸਾਨੂੰ ਪਹਿਲਾਂ ਸ਼ਹੀਦ ਕਰ ਲੋ। ਗੁਲਾਮ ਜਲਾਨੀ ਕਹਿੰਦਾ ਮੈਂ ਕੰਨਾਂ ਨੂੰ ਹੱਥ ਲਾ ਕੇ ਆਖਿਆ, ਯਾ ਖੁਦਾਇਆ, ਇਹ ਕੌਮ ਵਾਕਈ ਦੁਨੀਆ ਤੇ ਰਾਜ ਕਰੇਗੀ, ਇਸ ਜਜ਼ਬੇ ਵਾਲੀ ਕੌਮ ਆ, ਇਹ ਕੌਮ ਖਤਮ ਨਹੀਂ ਕਦੀ ਹੋ ਸਕਦੀ। ਕਹਿੰਦਾ ਫੈਸਲਾ ਪਤਾ ਕੀ ਹੋਇਆ ਉੱਥੇ ਕਿ ਤੋਪ ਥੱਲੇ ਮੋਢਾ ਤੇ ਦੇਣਾ ਹੀ ਆ, ਤਨਖਾਹ ਦੇ ਹਿਸਾਬ ਨਾਲ ਆ ਜਾਓ, ਕਿ ਜਿਹਦੀ ਤਨਖਾਹ ਸਭ ਤੋਂ ਜ਼ਿਆਦੀ ਆ ਉਹਦਾ ਮੋਢਾ ਸਭ ਤੋਂ ਪਹਿਲਾਂ, ਜਿਹਦੀ ਘੱਟ ਆ ਦੂਜੇ ਤੇ, ਜਿਹਦੀ ਘੱਟ ਆ ਤੀਜੇ ਤੇ, ਤੇ ਜਿਹਦੀ ਸਭ ਤੋਂ ਘੱਟ ਆ ਉਹ ਮਗਰਲੇ ਬੰਨੇ ਖਲੋ ਜੇ, ਉਹਦੀ ਵਾਰੀ ਆਈ ਨਾ ਆਈ, ਕਿਉਂਕਿ ਤਨਖਾਹ ਘੱਟ ਆ। ਤੇ ਮੈਂ ਕਈ ਵਾਰੀ ਸੋਚਦਾ ਨਾ, ਜੇ ਮੰਨ ਲਓ ਤੋਪ ਦਾ ਪਹੀਆ ਅੱਜ ਕੱਲ੍ਹ ਟੁੱਟਾ ਹੁੰਦਾ ਤੇ ਫੇਰ ਕੀ ਹੋਣਾ ਹੈ? ਮੰਨ ਲਓ ਤੇ ਤੋਪ ਦਾ ਪਹੀਆ ਅੱਜ ਕੱਲ੍ਹ ਟੁੱਟਾ, ਜਿਨ੍ਹਾਂ ਦੀ ਸਭ ਤੋਂ ਘੱਟ ਤਨਖਾਹ ਹੋਣੀ ਸੀ ਉਹ ਤੋਪਾਂ ਥੱਲੇ ਡਾਹ ਡਾਹ ਮਾਰ ਦੇਣੇ ਸੀ, ਜਿਨ੍ਹਾਂ ਨੇ ਵੱਡੇ ਬੋਬੇ ਚੁੱਕਣੇ ਸੀ, ਨਾਲੇ ਸਮੋਸੇ ਖਾਣੇ ਸੀ, ਨਾਲੇ ਠੰਡੇ ਪੀਣੇ ਸੀ, ਨਾਲੇ ਠੰਡੇ ਏਸੀ 'ਚ ਬਹਿਣਾ ਸੀ। ਜਦੋਂ ਕੰਮ ਹੋ ਗਿਆ ਤੇ ਮੁੜ ਕੇ ਚਿੱਟੇ ਕੁੜਤੇ ਪਾ ਕੇ ਫੋਟੋਆਂ ਅਗਲੇ ਬੰਨੇ ਹੋਏ ਖਿਚਾਉਣੀਆਂ, ਬੜੀ ਮਿਹਨਤ ਕੀਤੀ ਅਸੀਂ ਵਰਕਰਾਂ ਨੇ ਮਿਲ ਕੇ, ਮਰ ਹੋਰ ਗਏ, ਮਿਹਨਤ ਤੁਸੀਂ ਖੇਹ ਕੀਤੀ। ਜੇ ਤੁਸੀਂ ਮਿਹਨਤ ਕੀਤੀ ਹੁੰਦੀ ਤੇ ਪੰਥ ਦਾ ਬੇੜਾ ਨਾ ਪਾਰ ਹੁੰਦਾ, ਤੁਸੀਂ ਤੇ ਪੰਥ ਦੀਆਂ ਬੇੜੀਆਂ 'ਚ ਵੱਟੇ ਪਾ ਦਿੱਤੇ। ਮਿਹਨਤ ਤੁਸੀਂ ਕਿਹੜੀ ਕੀਤੀ? ਲੀਡਰਸ਼ਿਪ ਇਹੋ ਕੁਝ ਕਰਦੀ ਆ ਨਾ, ਵਰਕਰੀ ਕੋਈ ਕਰੇ। ਹੁਣ ਐਡਾ ਸਮਾਗਮ ਆ, ਲੱਕੜਾਂ ਨੇ ਕਿਸੇ ਨੇ ਚੀਰੀਆਂ, ਅੱਖਾਂ 'ਚ ਧੂੰਆਂ ਕਿਸੇ ਨੇ ਪਵਾਇਆ ਹੋਣਾ ਉੱਥੇ ਲੰਗਰ ਹਾਲ ਦੇ ਵਿੱਚ, ਕਿਸੇ ਨੇ ਕੁਝ ਕੀਤਾ, ਉਹਨੂੰ ਭਾਵੇਂ ਕੋਈ ਪੁੱਛੇ ਨਾ ਪੁੱਛੇ, ਤੇ ਮੇਰੇ ਵਰਗੇ ਦਾ ਤੇ ਟੌਰ ਪੂਰਾ ਹੋਣਾ ਨਾ ਮੁੜ ਕੇ ਐਂਡ ਤੱਕ। ਸਾਡਾ ਇੱਕ ਸੁਭਾਅ ਆ। ਗੁਲਾਮ ਜਲਾਨੀ ਕਹਿੰਦਾ ਵੀ ਫੈਸਲਾ ਹੋਇਆ ਵੀ ਤਨਖਾਹ ਜਿਹਦੀ ਵੱਧ ਆ ਉਹ ਅੱਗੇ, ਜਿਹਦੀ ਘੱਟ ਆ ਪਿੱਛੇ। ਕਹਿੰਦਾ 18 ਬੰਦਿਆਂ ਨੇ ਮੋਢਾ ਦਿੱਤਾ, 18 ਬੰਦੇ ਮਰੇ, 18 ਗੋਲੇ ਚੱਲੇ, ਤੇ 19ਵੇਂ ਨੰਬਰ ਤੇ ਭੱਜ ਕੇ ਮੈਂ ਤੋਪ ਥੱਲੇ ਮੋਢਾ ਦੇ ਦਿੱਤਾ। ਗੁਲਾਮ ਜਲਾਨੀ ਕਹਿੰਦਾ ਮੈਂ ਤੋਪ ਥੱਲੇ ਮੋਢਾ ਦੇ ਬੈਠਾ। ਮੈਨੂੰ ਸ਼ਰਮ ਬੜੀ ਆਈ ਵੀ ਉਹ ਗੁਲਾਮ ਜਲਾਨੀ ਕਿਰਪਾਨ ਭਾਵੇਂ ਨਕਲੀ ਪਾਈ ਆ, ਪਾਈ ਤੇ ਗੁਰੂ ਦੀ ਆ ਨਾ, ਪੱਗ ਭਾਵੇਂ ਬੰਨੀ ਨਕਲੀ ਆ, ਬੰਨੀ ਤੇ ਗੁਰੂ ਦੀ ਆ, ਸ਼ਰਮ ਕਰ ਥੱਲੇ ਹੋ ਜਾ। ਕਹਿੰਦਾ ਮੈਂ ਥੱਲੇ ਹੋ ਗਿਆ ਤੇ ਮੈਂ ਤੋਪ ਥੱਲੇ ਭੱਜ ਕੇ ਨਿਕਲ ਗਿਆ। ਉਹ ਤੋਪ ਜੀ ਕਹਿੰਦਾ ਡਰ ਗਿਆ? ਕਹਿੰਦਾ ਮੈਂ ਡਰਿਆ ਨਹੀਂ ਆ, ਮੈਂ ਸੋਚਿਆ ਵੀ ਜੇ ਮੈਂ ਵੀ ਥੱਲੇ ਆ ਕੇ ਮਰ ਗਿਆ ਤੇ ਤੁਹਾਡਾ ਕਾਰਨਾਮਾ ਲਿਖਣਾ ਕਿਸੇ ਨੇ ਨਹੀਂ। ਮੈਂ ਅਸਲ 'ਚ ਜਸੂਸ ਬੰਦਾ ਉੱਧਰ ਦਾ ਆਇਆ ਵਾ। 18 ਗੋਲੇ ਚੱਲੇ, ਮੁਲਤਾਨ ਦੀ ਕੰਧ 'ਚ ਪਾੜ ਪਿਆ ਤੇ ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਬਹਾਦਰੋ ਚਲੋ ਕਿਲੇ ਦੇ ਅੰਦਰ।
ਅੱਜ 6 ਮਹੀਨਿਆਂ 'ਚ ਪਹਿਲੀ ਵਾਰ ਖਾਲਸਾ ਪੰਥ ਮੁਲਤਾਨ ਦੇ ਕਿਲੇ ਅੰਦਰ ਆਇਆ। ਕੱਲੀ ਜੰਗ ਨਾ ਵੇਖੋ, ਇੱਥੇ ਕੌਮ ਦੀ ਲੀਡਰਸ਼ਿਪ ਵੇਖੋ ਕੀ ਕਰਨ ਡਈ ਆ, ਕਿੱਡੀ ਸੁਚੱਜਤਾ ਦੇ ਨਾਲ ਕੰਮ ਕਰ ਰਹੀ। ਜੰਗ ਤੇ ਇੱਕ ਪਾਸੇ ਹੋ ਰਹੀ ਆ। ਹੁਣ ਅਕਾਲੀ ਬਾਬਾ ਫੂਲਾ ਸਿੰਘ ਕਿਲੇ ਦੇ ਅੰਦਰ ਆਇਆ। ਨਵਾਬ ਮੁਜ਼ੱਫਰ ਖਾਨ ਨੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਵੇਖਿਆ, ਚਿੱਟਾ ਦਾੜਾ, ਚਿੱਟੇ ਘੋੜੇ ਤੇ ਸਵਾਰ, ਨੀਲਾ ਬਾਣਾ, ਨੀਲਾ ਦਸਤਾਰਾ। ਤੇ ਨਵਾਬ ਮੁਜ਼ੱਫਰ ਖਾਨ ਹੱਸ ਕੇ ਕਹਿੰਦਾ, ਓ ਬਾਬਾ, ਆ ਉਮਰ ਤੇਗਾਂ ਚਲਾਉਣ ਦੀ ਥੋੜਾ, ਆ ਉਮਰ ਹੈਗੀ ਆ ਨੌਵਾਂ ਧੀਆਂ ਕੋ ਗਿੱਟੇ ਗੋਡੇ ਘਟਾ, ਪੋਤਰਿਆਂ ਕੋ ਲੱਤਾਂ ਘਟਾ, ਸੇਵਾ ਕਰ ਜਾ ਕੇ। ਚਿੱਟੀ ਦਾੜੀ ਤੇ ਨਵਾਬ ਮੁਜ਼ੱਫਰ ਖਾਨ ਨਾਲ ਲੜਨ ਆਇਆ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗਾ, ਗੱਲ ਹੈ ਹੋਈ ਆ ਮਿੱਤਰਾ, ਸਵਾਦ ਹੀ ਤਦ ਆ ਕਿ ਜਦੋਂ ਪੰਥ ਤੇ ਬਿਪਤਾ ਬਣੇ, ਕੀ ਬੱਚਾ, ਕੀ ਬੁੱਢਾ, ਕੀ ਜਵਾਨ, ਸਿਰ ਤਲੀ ਤੇ ਰੱਖ ਕੇ ਲੜੇ। ਆ ਤੇਰੇ ਭੁਲੇਖੇ ਕੱਢਦਿਆਂ, ਠੀਕ ਆ ਤੂੰ ਪਠਾਣੀ ਮਾਈ ਦਾ ਦੁੱਧ ਚੁੰਘਿਆ ਹੋਊਗਾ, ਪਰ ਮੈਂ ਚੁੰਘਿਆ ਪੰਜਾਬਣ ਮਾਈ ਦਾ ਦੁੱਧ। ਕੱਲਾ ਦੁੱਧ ਨਹੀਂ ਚੁੰਘਿਆ, ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦੀਆਂ ਧਾਰਾਂ ਵੀ ਲਈਆਂ। ਤਿੰਨ ਵਾਰ ਨਵਾਬ ਮੁਜ਼ੱਫਰ ਖਾਨ ਨੇ ਅਕਾਲੀ ਬਾਬਾ ਫੂਲਾ ਸਿੰਘ ਦੇ ਉੱਤੇ ਕੀਤੇ। ਅਕਾਲੀ ਬਾਬਾ ਫੂਲਾ ਸਿੰਘ ਨੇ ਤਿੰਨੇ ਵਾਰ ਉਹਦੇ ਢਾਲੇ ਦੇ ਉੱਤੇ ਰੋਕੇ ਤੇ ਤਿੰਨੇ ਵਾਰ ਢਾਲੇ ਤੇ ਰੋਕ ਕੇ ਆਖਿਆ, ਵਾਹ ਪਠਾਨ ਦਿਆ ਬੱਚਿਆ, ਸਵਾਦ ਆ ਗਿਆ, ਇੰਨੀ ਜਾਨ ਤੇਰੀਆਂ ਬਾਹਾਂ 'ਚ, ਅੱਲਾ ਤੈਨੂੰ ਤਰੱਕੀ ਬਖਸ਼ੇ, ਅੱਲਾ ਤੈਨੂੰ ਤੌਫੀਕ ਬਖਸ਼ੇ, ਪਰ ਵਾਰ ਕਰਨ ਦੀ ਤੈਨੂੰ ਬੱਚੂ ਅਜੇ ਜਾਚ ਨਹੀਂ ਆਈ। ਆ ਤੈਨੂੰ ਮੈਂ ਵਾਰ ਕਰਨ ਦੀ ਜਾਚ ਦੱਸਾਂ। ਕੌਮ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਉਹਦੇ ਮੱਥੇ ਤੇ ਪਈ ਗੈਰਤ ਦੀ ਤਿਉੜੀ, ਉਹਦੀਆਂ ਅੱਖਾਂ ਵਿੱਚ ਆਈ ਲਾਲੀ, ਉਹਦੀ ਤੇਗ ਉਛਲ ਕੇ ਮਿਆਨ ਚੋਂ ਬਾਹਰ ਆਈ। ਉਹਨੇ ਪਾ ਕੇ ਘੋੜੇ ਦੀਆਂ ਰਕਾਬਾਂ 'ਚ ਭਾਰ ਨਵਾਬ ਮੁਜ਼ੱਫਰ ਖਾਨ ਦੇ ਉੱਤੇ ਇੱਕ ਭਰਵਾਂ ਵਾਰ।
ਵਾਰੀ ਆ ਗਈ ਹੋ। ਨੇਤਰ ਲਾਲ ਸੀ, ਅੱਖਰਾਂ ਜਲਾਲ ਸੀ, ਜੋਸ਼ ਦੇ ਨਾਲ ਸੀ, ਆਪ ਬੋਲੇ ਗੱਜ ਕੇ।
ਵਾਰੀ ਆ ਗਈ ਅਕਾਲੀ ਸ਼ੇਰ ਦੀ। ਧੂਲੀ ਕਾਲ ਦਾ ਰੂਪ ਕਿਰਪਾਨ, ਜਿਵੇਂ ਬੱਦਲਾਂ ਚੋਂ ਬਿਜਲੀ ਚਮਕ ਕੇ, ਜਿਵੇਂ ਬੱਦਲਾਂ ਚੋਂ ਬਿਜਲੀ ਚਮਕ ਕੇ ਧਰਤੀ ਨੂੰ ਚੰਮਦੀ ਆਣ, ਸ਼ਹਿਰ ਵਾਂਗ ਭਬਕ ਕੇ ਆਖਦਾ। ਸ਼ਹਿਰ ਵਾਂਗ ਭਬਕ ਕੇ ਆਖਦਾ, ਸਾਵਧਾਨ ਹੋ ਮੁਜ਼ੱਫਰ ਖਾਨ, ਇਹ ਪ੍ਰਗਟ ਹੋਈ ਚੰਡਕਾ। ਇਹ ਪ੍ਰਗਟ ਹੋਈ ਚੰਡਕਾ, ਮੰਗਦੀ ਕਸਮ ਦੇ ਪ੍ਰਾਣ, ਸਿੱਧਾ ਜਾਏਗਾ ਹੋ ਮੇਰੀ ਦਾਦ ਓਏ, ਸਿੱਧਾ ਜਾਏਗਾ ਜੰਨਤ ਨੂੰ ਗਾਜ਼ੀਆ, ਮੇਰੀ ਤੇਗ ਹੇਠ ਹੋਇਆ ਕੁਰਬਾਨ। ਅੱਗੇ ਅੱਜ ਤੱਕ ਆਇਆ ਨਹੀਂ ਉਹ ਸਾਹਮਣੇ, ਅੱਗੇ ਅੱਜ ਤੱਕ ਆਇਆ ਨਹੀਂ ਉਹ ਸਾਹਮਣੇ, ਆ ਕੋਈ ਤੇਰੇ ਜਿਹਾ ਸੂਰਮਾ ਜਵਾਨ।
ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਆਏ ਦੀ ਆਖ ਕੇ ਉਲਾਰੀ ਕਿਰਪਾਨ। ਧੜ ਰਹਿ ਗਿਆ ਹੰਨੇ ਨਾਲ ਟੰਗਿਆ, ਰਹਿ ਗਿਆ ਹੰਨੇ ਨਾਲ ਟੰਗਿਆ, ਸਿਰ ਧਰਤੀ ਤੇ ਡਿੱਗਿਆ ਆਣ। ਯਾਦ ਰਹਿੰਦੀਆਂ
ਰਹਿੰਦੀਆਂ ਬਹਾਦਰਾਂ ਤੇਰੀਆਂ,
ਫੂਲਾ ਸਿਆਂ ਤੇਰੀਆਂ,
ਹਾਂ ਜੀ ਹਾਂ ਵਾਰਾ ਦੁਨੀਆ ਦਾ।
ਅਕਾਲੀ ਬਾਬਾ ਫੂਲਾ ਸਿੰਘ ਦਾ ਇੱਕ ਭਰਵਾਂ ਵਾਰ। ਜਿਵੇਂ ਵੱਲ ਦੇ ਨਾਲੋਂ ਕੱਦੂ ਟੁੱਟ ਕੇ ਤੇ ਰਿੜਦਾ ਫਿਰਦਾ ਨਾ, ਮੁਜ਼ੱਫਰ ਖਾਂ ਦਾ ਸਿਰ ਐਦਾਂ ਰਿੜੇ ਫਿਰੇ। ਮੁਜ਼ੱਫਰ ਖਾਂ ਦੇ ਪੰਜ ਪੁੱਤ ਆਏ, ਪੰਜੇ ਪੁੱਤ ਅਕਾਲੀ ਬਾਬਾ ਫੂਲਾ ਸਿੰਘ ਨੇ ਤੇਗ ਦੀ ਧਾਰ ਲੰਘਾ ਦਿੱਤੇ। ਸ਼ਾਮਾਂ ਦਾ ਸੂਰਜ ਡੁੱਬ ਰਿਹਾ ਸੀ, ਮੁਲਤਾਨ ਦੇ ਕਿਲ੍ਹੇ ਦੇ ਉੱਤੇ ਪੰਥ ਦਾ ਝੰਡਾ ਝੂਲਦਾ ਸੀ। ਆਹ ਸੀ ਕੌਮ ਦੀ ਧਾਰਮਿਕ ਲੀਡਰਸ਼ਿਪ ਜਦੋਂ ਆਪਣੇ ਹੱਥਾਂ 'ਚ ਫੈਸਲੇ ਲੈਣ ਲੱਗ ਪਈ। ਸੁਨੇਹਾ ਪਹੁੰਚਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੱਕ। ਸ਼ੇਰੇ ਪੰਜਾਬ, ਪੰਥ ਨੇ ਮੁਲਤਾਨ ਜਿੱਤ ਦਿੱਤਾ ਹੈ। ਜਦੋਂ ਕੰਨਾਂ 'ਚ ਖਬਰ ਪਈ, ਸ਼ੇਰੇ ਪੰਜਾਬ ਕਹਿੰਦਾ darbarsahib ਦੀਆਂ ਕੰਧਾਂ ਦੇ ਨਾਲ ਸੋਨਾ ਲਾਉਣ ਦੀ ਸੇਵਾ ਸ਼ੁਰੂ ਕਰ ਦਿੱਤੀ ਜਾਵੇ। ਸੋਨਾ ਲੱਗ ਗਿਆ। ਆਖਰੀ ਪੱਤਰਾ ਲੱਗਣਾ ਜਿਹੜਾ darbarsahib ਦੇ ਬਿਲਕੁਲ ਮੇਨ ਗੇਟ ਦੇ ਉੱਤੇ ਲੱਗਣਾ, ਜਿੱਥੇ ਤੁਸੀਂ ਪੁਲ ਦੇ ਉੱਤੋਂ ਲੰਘ ਕੇ ਸਰਦਲ ਤੋਂ ਮੱਥਾ ਟੇਕ ਕੇ ਤਾਂਹ ਨੂੰ ਵੇਖੋਗੇ ਨਾ, ਉਹ ਆਖਰੀ ਪੱਤਰਾ ਲੱਗਣਾ ਹੈ। ਮਿਸਤਰੀਆਂ ਨੇ ਪੱਤਰੇ ਕਈ ਬਣਾ ਕੇ ਆਂਦੇ ਸੋਨੇ ਦੇ। ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕੀਤੀ, ਸ਼ੇਰੇ ਪੰਜਾਬ ਨੇ ਸੇਵਾ ਕੀਤੀ। ਸ਼ੇਰੇ ਪੰਜਾਬ ਨੇ ਸਾਰੇ ਪੱਤਰੇ ਰਿਜੈਕਟ ਕਰ ਦਿੱਤੇ। ਕਹਿੰਦਾ ਹੱਦ ਹੋ ਗਈ ਆ, ਘਰ ਗੁਰੂ ਰਾਮਦਾਸ ਦਾ ਤੇ ਨਾਂ ਸਾਡੇ ਟੱਬਰ ਦਾ। ਪੰਜਾਬ ਦਾ ਬਾਦਸ਼ਾਹ ਵਾ, ਕਹਿੰਦਾ ਘਰ ਗੁਰੂ ਰਾਮਦਾਸ ਦਾ ਤੇ ਨਾਂ ਸਾਡੇ ਟੱਬਰ ਦਾ ਲੱਗਾ ਇੱਥੇ, ਇਹ ਕਿਹਨੇ ਕਰ ਦਿੱਤਾ? ਹੁਣ ਇਹ ਤੋਂ ਅਸੀਂ ਕਈ ਕੁਝ ਸਿੱਖ ਸਕਦੇ ਆ। ਅਗਲਾ ਸੋਨਾ ਲਵਾ ਕੇ ਨਾਂ ਨਹੀਂ ਲੱਭਦਾ, ਅਸੀਂ ਪੱਖਾ ਚੜ੍ਹਾ ਕੇ ਸਾਰੇ ਟੱਬਰ ਦੇ ਨਾਂ ਤਿੰਨਾਂ ਪਰਾਂ ਤੇ ਲਿਖੇ ਹੁੰਦੇ ਆ, ਫਲਾਣਾ ਸੌ, ਫਲਾਣਾ ਸੌ, ਫਲਾਣਾ ਸੌ। ਵਾਟਰ ਕੂਲਰ ਆ ਗਿਆ ਤਦ ਨਾਂ ਲਿਖਿਆ ਗਿਆ, ਉਹ ਲੈਣ ਦਾ ਗਲਾਸੀਆਂ ਕੱਪ ਲੈਣ ਦੇ ਤਦ ਸਾਰੇ ਟੱਬਰ ਦੇ ਨਾਂ ਲਿਖਾ ਕੇ ਲਿਆਈਦੇ ਆ। ਅਸਲ 'ਚ ਉੱਥੇ ਪੱਖੇ ਦਾ ਹਵਾ ਦੇਣਾ ਮਤਲਬ ਨਹੀਂ ਹੁੰਦਾ ਵੀ ਪੱਖਾ ਖਲੋਵੇ ਤੇ ਲੋਕਾਂ ਨੂੰ ਪਤਾ ਲੱਗੇ ਵੀ ਫਲਾਣੇ ਟੱਬਰ ਨੇ ਗੁਰਦੁਆਰੇ ਪੱਖਾ ਚੜ੍ਹਾਇਆ।
ਅਸੀਂ ਤਾਂ ਨਾਂ ਆਪਣਾ ਲੱਭਦੇ ਹਾਂ। ਮੱਸਿਆ ਸੰਗਰਾਂਦ ਹੁੰਦੀ ਹੈ ਨਾ ਗੁਰਦੁਆਰਿਆਂ 'ਚ, ਤੇ ਜੇ ਕਿਤੇ ਗ੍ਰੰਥੀ ਦੇ ਕੋਲੋਂ ਗਲਤੀ ਹੋ ਜੇ ਨਾ ਵੀ ਕਿਸੇ ਦਾ ਨਾਂ ਨਹੀਂ ਬੋਲਿਆ ਗਿਆ, 10-20 ਰੁਪਈਏ ਵੀ ਫਲਾਣੇ ਵੱਲੋਂ ਸੇਵਾ ਆਈ ਸੀ, ਤੇ ਫਿਰ ਉਹ ਗ੍ਰੰਥੀ ਜਾਣਦਾ ਵੀ ਇੱਕ ਮਹੀਨਾ ਨੇ ਕਿੱਦਾਂ ਕੱਢਣਾ, ਉਹਨੂੰ ਰੋਜ਼ ਆ ਕੇ ਘੇਰਨਾ, ਲੈ ਸਾਡੇ ਪੈਸੇ ਪੈਸੇ ਨਹੀਂ, ਸਾਡਾ ਨਹੀਂ ਨਾਂ ਬੋਲਿਆ ਤੂੰ। ਜਿਹੜਾ ਇੱਥੇ ਆ ਕੇ ਵੀ ਆਪਣਾ ਨਾਂ ਲੱਭੇ, ਉਹ ਨਾਂ ਖਤਮ ਹੋ ਜਾਇਆ ਕਰਦੇ। ਜਿਹੜਾ ਇੱਥੇ ਆ ਕੇ ਕਵੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਆਖਰੀ ਪੱਤਰਾ ਪੜੋ ਜਾ ਕੇ, ਸੋਨਾ ਲਵਾ ਕੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਲਿਖਾਇਆ। ਪਹਿਲਾ ਮੂਲ ਮੰਤਰ ਲਿਖਿਆ ਸਾਰਾ, ਮੂਲ ਮੰਤਰ ਦੇ ਥੱਲੇ ਲਿਖਿਆ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਰਮ ਸੇਵਕ ਸਿੱਖ ਜਾਣ ਕਰ ਮਹਾਰਾਜਾ ਰਣਜੀਤ ਸਿੰਘ ਪਾਸੋਂ ਇਹ ਸੇਵਾ ਕਰਵਾਈ। ਆ ਨਿਮਰਤਾ ਦੀ ਹੱਦ ਆ। ਲੋੜ ਆ ਅੱਜ ਸੁਚੱਜੀ ਧਾਰਮਿਕ ਤੇ ਸਿਆਸੀ ਲੀਡਰਸ਼ਿਪ ਸਾਡੇ ਹੱਥਾਂ 'ਚ ਹੋਵੇ, ਉਹ ਸਾਡੇ 'ਚੋਂ ਹੀ ਪੈਦਾ ਹੋਣੀ ਆ। ਗੁਰੂ ਕਿਰਪਾ ਕਰੇ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ। ਧੰਨਵਾਦ ਤੁਹਾਡੀ ਸਾਰੀ ਪ੍ਰਬੰਧਕ ਕਮੇਟੀ ਦਾ। ਸਰਦਾਰ ਕਰਨਵੀਰ ਸਿੰਘ ਹੁਣਾਂ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, ਕਿਉਂਕਿ ਭਾਜੀ ਹੁਣਾਂ ਨੇ ਸਾਡਾ ਪ੍ਰੋਗਰਾਮ ਸੀ ਕਪੂਰਥਲੇ, ਅਸੀਂ ਸ਼ਾਮੀ ਆ ਗਏ ਸਾਂ ਤੇ ਮੈਂ ਸਰਦਾਰ ਸਾਹਿਬ ਨੂੰ ਫੋਨ ਕੀਤਾ ਵੀ ਅਸੀਂ ਆ ਗਏ ਆ ਤੇ ਅਸੀਂ ਘਰ ਤੇ ਜਾ ਨਹੀਂ ਸਕਦੇ, ਹੁਣ ਇੱਥੇ 2 ਘੰਟੇ ਰਵਾਂਗੇ। ਉਹ ਪਰਿਵਾਰ ਬੜਾ ਪਿਆਰ ਵਾਲਾ, ਬੱਚੇ ਉਹਨਾਂ ਦੇ ਬੜੇ ਪਿਆਰ ਵਾਲੇ ਆ, ਬਿਲਾਵਲ ਸਿੰਘ ਤੇ ਤਮਰਾਜ ਸਿੰਘ, ਉਹਨਾਂ ਬੱਚਿਆਂ ਨੇ ਬੜਾ ਪਿਆਰ ਬਖਸ਼ਿਆ, ਉਹਨਾਂ ਸਾਰੇ ਪਰਿਵਾਰ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਪਿਤਾ ਜੀ ਕਰਨਵੀਰ ਸਿੰਘ, ਗੁਰੂ ਕਿਰਪਾ ਕਰੇ ਸਾਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਾਊਂਡ ਵਾਲੇ ਵੀਰਾਂ ਦਾ ਧੰਨਵਾਦ, ਵਧੀਆ ਕਮਾਲ, ਵਧੀਆ ਸੈਟਿੰਗ ਤੁਸੀਂ ਸਾਰੀ ਕੀਤੀ ਆ। ਪ੍ਰੋਗਰਾਮ ਲਾਈਵ ਕਰਨ ਵਾਲਾ ਤੁਹਾਡਾ ਜਾਣਿਆ ਪਛਾਣਿਆ ਚੈਨਲ Nirvair Tv, ਉਹਨਾਂ ਵੀਰਾਂ ਦੇ ਵੱਲੋਂ ਸੇਵਾ ਕੀਤੀ ਹੈ, ਧੰਨਵਾਦ ਉਹਨਾਂ ਵੀਰਾਂ ਦਾ ਵੀ। ਧੰਨਵਾਦ ਸਾਰੀ ਸੰਗਤ ਦਾ, ਪੰਜ ਪਿਆਰੇ ਸਹਿਬਾਨਾਂ ਦਾ, ਗੁਰੂ ਘਰ ਦੇ ਵਜ਼ੀਰ ਬਾਬਾ ਜੀ ਹੋਣਾ ਦਾ। ਸਾਨੂੰ ਦਿਓ ਆਗਿਆ, ਅਸੀਂ ਚਲੇ ਜਾਣਾ ਤੁਰੰਤ ਸਮਾਂ ਲਾ ਕੇ, ਕਿਉਂਕਿ ਸਵੇਰੇ ਵੀ ਦੋ ਦੀਵਾਨਾਂ ਦੀ ਹਾਜ਼ਰੀ ਭਰਨੀ ਆ, ਅੱਜ ਵੀ ਦੋ ਦੀਵਾਨਾਂ ਦੀ ਹਾਜ਼ਰੀ ਭਰੀ ਸੀ। ਸੋ ਤੁਹਾਡੀ ਕਿਰਪਾ ਦੇ ਨਾਲ ਇਸ ਤੇ ਚੱਲ ਸੋ ਚੱਲ ਚੱਲੀ ਜਾਈਦਾ। ਸੋ ਆਓ ਗੁਰੂ ਪਾਤਸ਼ਾਹ ਦੇ ਦਰਬਾਰ ਅੰਦਰ ਹਾਜ਼ਰੀ ਲਵਾਓ। ਅਗਲਾ ਪ੍ਰੋਗਰਾਮ ਸਤਿਕਾਰਯੋਗ ਸਟੇਟ ਸੈਕਟਰੀ ਸਾਹਿਬ ਪਾਸੋਂ ਸਰਵਣ ਕਰੋ। ਇਹ ਜਥਾ ਤੁਹਾਡਾ ਹੈ, hazooriragijatha ਸ਼੍ਰੀ ਅਕਾਲ ਤਖਤ ਸਾਹਿਬ ਗੁਰਪ੍ਰਤਾਪ ਸਿੰਘ ਪਦਮ, ਪਿੰਡ ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ, ਭਾਈ ਹਰਸ਼ਰਨਜੀਤ ਸਿੰਘ ਕੋਮਲ, ਭਾਈ ਓਂਕਾਰ ਸਿੰਘ ਗਹਿਰੀ, ਸਰੰਗੀ ਮਾਸਟਰ ਭਾਈ ਮਨਮੋਹਨ ਸਿੰਘ ਆਪ ਦੇ ਦਰਸ਼ਨ ਦਿਦਾਰੇ ਕਰ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।